ਸਰਹੱਦੀ ਕਸਬਾ ਕਲਾਨੌਰ ਦੇ ਵਿੱਚ ਮੌਜੂਦ ਹਾਂ। ਮੇਰੇ ਨਾਲ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ, MLA ਸਾਹਿਬ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਅੱਜ ਕਲਾਨੌਰ ਦੇ ਵਿੱਚ ਵਿਆਹ ਵਾਲਾ ਮਾਹੌਲ ਲੱਗਦਾ ਪਿਆ, ਕੀ ਦੇਖਦੇ ਹੋ ਜੀ?
ਦੇਖੋ ਜੀ, ਪਿਛਲੇ ਲੰਮੇ ਸਮੇਂ ਤੋਂ ਜਿਹੜੇ ਸਮੇਂ ਦੀ ਉਡੀਕ ਸੀਗੀ ਕਲਾਨੌਰ ਵਾਲਿਆਂ ਨੂੰ, ਉਹ ਉਡੀਕ ਜਿਹੜੀ ਆ ਉਹ ਖਤਮ ਹੋਈ ਆ ਔਰ ਸਮਾਂ ਆਇਆ। ਤਾਂ ਦੇਖ ਲਓ ਕਿ ਪੰਚਾਇਤ ਦੀਆਂ ਇਲੈਕਸ਼ਨਾਂ ਨੂੰ ਲੈ ਕੇ ਵਿਆਹ ਵਰਗਾ ਮਾਹੌਲ ਹੈ, ਟੈਂਟ ਲੱਗੇ ਨੇ, ਚਾਹ ਪਕੌੜੇ ਨਿਕਲਣ ਡਏ ਨੇ। ਤਾਂ ਲੋਕਾਂ ਨੇ ਬੜਾ ਆਪਣੇ ਆਪ ਨੂੰ ਮਹਿਸੂਸ ਕਰ ਰਹੇ ਨੇ ਕਿ ਜਿਸ ਚੀਜ਼ ਦੀ ਸਾਨੂੰ ਵੋਟ ਦਾ ਅਧਿਕਾਰ ਮਿਲਿਆ ਸੀਗਾ, ਤਾਂ ਵੋਟ ਪਾਉਣ ਤੋਂ ਪਿਛਲੇ 15 ਸਾਲ ਤੋਂ ਵਾਂਝੇ ਸੀਗੇ। ਅੱਜ ਉਹ ਦੁਬਾਰਾ ਕਲਾਨੌਰ ਦੇ ਵਾਸੀਆਂ ਨੂੰ ਇੱਕ ਮੌਕਾ ਮਿਲਿਆ ਆਪਣੀ ਵੋਟ ਦਾ ਅਧਿਕਾਰ ਕਰਨ ਦਾ। ਮੈਂ ਤੁਹਾਡੇ ਚੈਨਲ ਦੇ ਜ਼ਰੀਏ ਉਹਨਾਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਚੰਗੇ ਆਦਮੀ ਜਿਹੜੇ ਨੇ, ਉਹਨਾਂ ਨੂੰ ਚੁਣ ਕੇ ਅੱਗੇ ਲੈ ਕੇ ਆਓ, ਤਾਂ ਜੋ ਕਲਾਨੌਰ ਦੀ ਡਿਵੈਲਪਮੈਂਟ ਹੋਰ ਤੇਜ਼ੀ ਨਾਲ ਆਪਾਂ ਅੱਗੇ ਵਧ ਸਕੀਏ। ਮੈਂ ਦੱਸਣਾ ਚਾਹਾਂਗਾ ਕਿ ਦੋ ਜਿਹੜੇ ਸਾਡੇ ਬਿਨਾਂ ਮੁਕਾਬਲਾ ਜਿਹੜੇ ਸਰਪੰਚ ਬੁਲਾਰੀਆ ਸਾਹਿਬ ਔਰ ਮੱਲੀ ਸਾਹਿਬ ਬਣ ਗਏ ਨੇ, ਤਾਂ ਚਾਰ ਜਿਹੜੇ ਸਾਡੇ ਉਮੀਦਵਾਰ ਨੇ, ਮਠਾਰੂ ਜੀ, ਗੋਰਾ ਜੀ ਤੇ ਕੁਲਵਿੰਦਰ ਕਿੰਦਾ ਜੀ ਤੇ ਵਿਪਨ ਬੇਦੀ ਜੀ, ਇਹ ਚਾਰ ਜਿਹੜੇ ਕੈਂਡੀਡੇਟ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਆ, ਇਹ ਮੈਦਾਨ 'ਚ ਆ, ਇਹਨਾਂ ਦੇ ਹੱਕ 'ਚ ਵੋਟ ਪਾਓ। ਜਿਹੜੇ ਕੋਈ ਲੋਗੋ ਲਾ ਕੇ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦਾ ਦੱਸਦੇ ਨੇ, ਉਹ ਬਿਲਕੁਲ ਮੇਰਾ ਕੋਈ ਐਸਾ ਉਮੀਦਵਾਰ ਨਹੀਂ। ਮੇਰੇ ਉਮੀਦਵਾਰ ਬੜਾ ਕਲੀਅਰ ਕੱਟ ਮੈਸੇਜ ਹੈ ਕਿ ਮੈਂ ਤੁਹਾਡੇ ਚੈਨਲ ਨਾਲ ਫਿਰ ਲੋਕਾਂ ਨੂੰ ਅਪੀਲ ਕਰਦਾ ਕਿ ਇਹਨਾਂ ਵੋਟਾਂ, ਇਹਨਾਂ ਲੋਕਾਂ ਨੂੰ ਸਰਪੰਚ ਬਣਾਓਗੇ ਤਾਂ ਤੁਹਾਡੀ ਡਿਵੈਲਪਮੈਂਟ ਹੋਰ ਤੇਜ਼ੀ ਨਾਲ ਚੱਲੇਗੀ। ਬਾਕੀ ਜਿਹੜਾ ਕੁਝ ਇਹਨਾਂ ਲੋਕਾਂ ਨੂੰ ਸ਼ੰਕਾ ਕਿ ਇੱਥੇ ਕਲਾਨੌਰ 'ਚ ਕੁਝ ਨਹੀਂ ਹੋਣਾ, ਪ੍ਰਸ਼ਾਸਨ ਨੂੰ ਸਖਤ ਹਦਾਇਤਾਂ ਦਿੱਤੀਆਂ ਨੇ ਕਿ ਬਾਹਰੀ ਬੰਦਾ ਕੋਈ ਨਹੀਂ ਐਂਟਰ ਕਰੇਗਾ। ਜੇ ਕੋਈ ਬਾਹਰੀ ਬੰਦਾ ਐਂਟਰ ਕਰ ਗਿਆ ਤਾਂ ਫੜਿਆ ਗਿਆ ਤਾਂ ਉਹਦੇ ਤੇ ਕਾਰਵਾਈ ਕਰਾਂਗਾ। ਤਾਂ ਕਲਾਨੌਰ ਦੇ ਜਿਹੜੇ ਵਾਸੀ ਨੇ, ਉਹਨਾਂ ਨੂੰ ਮੈਂ ਆਪ ਕਹਿੰਦਾ ਕਿ ਆਪਣੀ ਇੱਕ ਇੱਕ ਕੀਮਤੀ ਵੋਟ ਪਾ ਕੇ ਆਪਣੀ ਮਰਜ਼ੀ
ਦੀ ਕਿਰਪਾ ਹੋਏਗੀ। ਮੈਂ ਸਾਰੇ ਹੀ ਕਲਾਨੌਰ ਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਆਪਣਾ ਜਿਹੜਾ ਵੋਟ ਦਾ ਇਸਤੇਮਾਲ ਆ ਉਹ ਕਰੋ ਤੇ ਅਸੀਂ ਸ਼ਹਿਰ ਦੀ ਸੁੰਦਰਤਾ ਨੂੰ ਬਰਕਰਾਰ ਰੱਖਣ ਵਾਸਤੇ ਤਤਪਰ ਤਿਆਰ ਹਾਂ। ਸਰਕਾਰ ਦੇ ਵਿੱਚ ਬੈਠੇ ਹਾਂ, ਵਧੀਆ ਕਰਾਂਗੇ। ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਆਪਣੇ ਵੋਟ ਦਾ ਇਸਤੇਮਾਲ ਕਰਕੇ ਸਾਨੂੰ ਤਾਕਤ ਬਖਸ਼ੋ। ਅਸੀਂ ਲੋਕਾਂ ਤੱਕ ਸਰਕਾਰ ਦੀਆਂ ਸਕੀਮਾਂ ਪਹੁੰਚਾਉਣ ਵਾਸਤੇ ਤਿਆਰ ਬਰ ਤਿਆਰ ਬੈਠੇ ਹਾਂ, ਕਿਉਂਕਿ ਇਲੈਕਸ਼ਨ ਦੇਖੋ ਬੜੇ ਟਾਈਮ ਬਾਅਦ ਹੋਇਆ ਵਾ, 12 ਸਾਲ ਬਾਅਦ ਇਲੈਕਸ਼ਨ ਹੋ ਰਿਹਾ ਵਾ, ਤੇ ਇਸ ਕਰਕੇ ਅਸੀਂ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਤੁਹਾਡਾ ਇੱਕ ਇੱਕ ਕੀਮਤੀ ਵੋਟ ਜਿਹੜਾ ਵਾ, ਮੇਰਾ ਚੋਣ ਨਿਸ਼ਾਨ ਲੈਟਰ ਬਾਕਸ ਆ, ਮੇਰੇ ਲੈਟਰ ਬਾਕਸ ਦੇ ਨਿਸ਼ਾਨ ਤੇ ਮੋਹਰ ਲਾ ਕੇ ਮੈਨੂੰ ਮਜ਼ਬੂਤ ਕਰੋ, ਤਾਂ ਜੋ ਸ਼ਹਿਰ ਦੀ ਮੈਂ ਸੇਵਾ ਕਰਨ ਵਾਸਤੇ ਹਾਜ਼ਰ ਰਵਾਂ। ਮੇਰੇ ਦੁਆਰ ਤੁਹਾਡੇ ਵਾਸਤੇ 24 ਘੰਟੇ ਖੁੱਲੇ ਨੇ, ਮੇਰੇ ਘਰ ਜਦੋਂ ਮਰਜ਼ੀ ਆਓ, ਤੁਹਾਡੇ ਵਾਸਤੇ ਮੈਂ ਸੇਵਾ ਵਾਸਤੇ ਹਾਜ਼ਰ ਹਾਂ ਜੀ।
ਬਿਲਕੁਲ ਜੀ, ਮੇਰੇ ਨਾਲ ਸਰਦਾਰ ਹਰਦੀਪ ਸਿੰਘ ਮਠਾੜੂ ਜੀ ਵੀ ਮੌਜੂਦ ਨੇ। ਮਠਾੜੂ ਸਾਹਿਬ, ਕਿਵੇਂ ਦਾ ਮਾਹੌਲ ਹੈ ਤੁਹਾਡੇ ਗ੍ਰਹਿ ਵਿਖੇ ਆਏ ਆ, ਬੜਾ ਕਾਫੀ ਟੈਂਟ ਵਗੈਰਾ ਲੱਗੇ ਨੇ, ਯਾਨੀ ਕਿ ਸਰਪੰਚੀ ਦੇ ਪੂਰੇ ਰੌਣਕਾਂ ਛਾਈਆਂ ਹੋਈਆਂ ਤੁਹਾਡੇ ਚਿਹਰੇ ਤੇ ਵੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਦੀਪ ਸਿੰਘ ਮਠਾਰੂ, ਉਮੀਦਵਾਰ ਸਰਪੰਚੀ ਦਾ ਮੋਜੋਵਾਲ ਤੋਂ। ਮੇਰੇ ਤੇ ਆਮ ਆਦਮੀ ਪਾਰਟੀ ਨੇ ਬਹੁਤ ਵੱਡਾ ਵਿਸ਼ਵਾਸ ਕੀਤਾ ਹੈ ਤੇ ਮੈਨੂੰ ਸਰਪੰਚੀ ਵਾਸਤੇ ਉਮੀਦਵਾਰ ਐਲਾਨਿਆ ਗਿਆ ਹੈ। ਵੇਖੋ, ਮੈਂ ਤੇ ਜਿੱਥੇ ਵੀ ਵੋਟਾਂ ਮੰਗਣ ਗਿਆ ਵਾਂ, ਲੋਕਾਂ ਨੇ ਹੱਥਾਂ 'ਚ ਚੁੱਕਿਆ, ਵਧਾਈਆਂ ਵੀ ਦਿੱਤੀਆਂ ਨੇ, ਪਰ ਅਸੀਂ ਇਹਦਾ ਫੈਸਲਾ ਜਿਹੜਾ ਵਾ 18 ਤਰੀਕ ਨੂੰ ਕਰਾਂਗੇ। ਲੋਕਾਂ ਵੱਲੋਂ ਫੈਸਲਾ ਦਿੱਤਾ ਗਿਆ ਵਾ, ਪਰ ਫਿਰ ਵੀ ਅਸੀਂ ਹੱਥ ਜੋੜ ਕੇ ਆਪਣੇ ਵੀਰਾਂ ਭਰਾਵਾਂ ਨੂੰ ਬੇਨਤੀ ਕਰਨੇ ਆ, ਠੰਡ ਬੇਸ਼ੱਕ ਇੰਨੀ ਹੈ, ਠੀਕ ਹੈ, ਫਿਰ ਵੀ ਜਿਹੜੇ ਇਲੈਕਸ਼ਨ ਦੀ ਗਰਮੀ ਹੈ ਉਹ ਪੂਰੀ ਛਾਈ ਹੋਈ ਹੈ। ਮੈਂ ਹੱਥ ਜੋੜ ਕੇ ਬੇਨਤੀ ਕਰਨਾ ਵਾਂ, 18 ਤਰੀਕ ਵਾਲੇ ਦਿਨ ਟਰੈਕਟਰ ਚੋਣ ਨਿਸ਼ਾਨ ਮੋਜੋਵਾਲ ਪੰਚਾਇਤ ਤੋਂ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਣੀ ਵੋਟ ਦਾ ਇਸਤੇਮਾਲ ਕਰਕੇ ਮੈਨੂੰ ਕਾਮਯਾਬ ਕਰੋ, ਤਾਂ ਕਿ ਉੱਪਰ ਸਰਕਾਰ ਸਾਡੀ ਹੈ ਆਮ ਆਦਮੀ ਪਾਰਟੀ ਦੀ, ਅਸੀਂ ਆਪਣਾ ਜਿਹੜਾ 13 ਸਾਲ ਤੋਂ ਵਿਕਾਸ ਰੁਕਿਆ ਸੀ ਉਹ ਕਰਵਾ ਸਕੀਏ ਅਤੇ ਇਹਦੇ ਵਿੱਚ ਕੋਈ ਰੁਕਾਵਟ ਨਾ ਆਵੇ। ਇਹ ਤਾਂ ਹੀ ਹੋਏਗਾ ਜੇ ਤੁਸੀਂ ਵੋਟਾਂ ਪਾ ਕੇ ਮੈਨੂੰ ਕਾਮਯਾਬ ਕਰੋਗੇ। ਮੈਂ ਫਿਰ ਇੱਕ ਵਾਰੀ ਹੱਥ ਜੋੜ ਕੇ ਆਪਣੇ ਸਾਰੇ ਭੈਣ ਭਰਾਵਾਂ ਨੂੰ ਮੋਜੋਵਾਲ ਪੰਚਾਇਤ ਤੋਂ ਅਪੀਲ ਕਰਦਾ ਵਾਂ, ਹਰ ਕੋਈ ਆਪਣੀ ਵੋਟ ਦਾ ਇਸਤੇਮਾਲ ਕਰੇ ਤਾਂ ਜੋ ਮੈਨੂੰ ਵੀ ਮਹਾਰਾਜ ਤਾਕਤ ਬਖਸ਼ੇ ਇੱਥੋਂ ਦੀ ਡਿਵੈਲਪਮੈਂਟ ਕਰਾਉਣ ਦਾ, ਵਿਕਾਸ ਕਰਾਉਣ ਦਾ। ਤੇ ਆਪਣਾ 18 ਤਰੀਕ ਨੂੰ ਮੇਰਾ ਚੋਣ ਨਿਸ਼ਾਨਾ ਟਰੈਕਟਰ, ਮੋਜੋਵਾਲ ਪੰਚਾਇਤ ਤੋਂ ਵੋਟ ਪਾ ਕੇ ਕਾਮਯਾਬ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਤਸਵੀਰਾਂ ਦੇਖ ਸਕਦੇ, ਕੈਮਰਾਮੈਨ ਕਹਿੰਦਾ ਇੱਕ ਵਾਰੀ ਤਸਵੀਰਾਂ ਦਿਖਾ ਦਿੱਤੇ ਆ। ਕਲਾਨੌਰ ਜਿਹੜੀ ਪੰਚਾਇਤ ਦੇ ਵਿੱਚ ਪੂਰਾ ਵਿਆਹ ਵਾਲਾ ਮਾਹੌਲ ਬਣਿਆ ਇੱਥੇ ਇਲੈਕਸ਼ਨ ਨੂੰ ਲੈ ਕੇ। ਤੁਸੀਂ ਦੇਖ ਰਹੇ ਹੋ Dainik Savera ਟੀਵੀ ਕਲਾਨੌਰ, ਸਰਹੱਦੀ ਕਸਬਾ ਕਲਾਨੌਰ ਦੇ ਵਿੱਚ ਮੌਜੂਦ ਹਾਂ। ਮੇਰੇ ਨਾਲ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ MLA ਸਾਹਿਬ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਕਲਾਨੌਰ ਦੇ ਵਿੱਚ ਵਿਆਹ ਵਾਲਾ ਮਾਹੌਲ ਲੱਗਦਾ ਪਿਆ, ਕੀ ਦੇਖਦੇ ਹੋ ਜੀ?
ਦੇਖੋ ਜੀ, ਪਿਛਲੇ ਲੰਮੇ ਸਮੇਂ ਤੋਂ ਜਿਹੜੇ ਸਮੇਂ ਦੀ ਉਡੀਕ ਸੀਗੀ ਕਲਾਨੌਰ ਵਾਲਿਆਂ ਨੂੰ, ਉਹ ਉਡੀਕ ਜਿਹੜੀ ਆ ਉਹ ਖਤਮ ਹੋਈ ਆ ਔਰ ਸਮਾਂ ਆਇਆ। ਤਾਂ ਦੇਖ ਲਓ ਕਿ ਪੰਚਾਇਤ ਦੀਆਂ ਇਲੈਕਸ਼ਨਾਂ ਨੂੰ ਲੈ ਕੇ ਵਿਆਹ ਵਰਗਾ ਮਾਹੌਲ ਹੈ, ਟੈਂਟ ਲੱਗੇ ਨੇ, ਚਾਹ ਪਕੌੜੇ ਨਿਕਲਣ ਡਏ ਨੇ, ਤਾਂ ਲੋਕਾਂ ਨੇ ਬੜਾ ਆਪਣੇ ਆਪ ਨੂੰ ਮਹਿਸੂਸ ਕਰ ਰਹੇ ਨੇ ਕਿ ਜਿਸ ਚੀਜ਼ ਦੀ ਸਾਨੂੰ ਵੋਟ ਦਾ ਅਧਿਕਾਰ ਮਿਲਿਆ ਸੀਗਾ ਤਾਂ ਵੋਟ ਪਾਉਣ ਤੋਂ ਪਿਛਲੇ 15 ਸਾਲ ਤੋਂ ਵਾਂਝੇ ਸੀਗੇ, ਅੱਜ ਉਹ ਦੁਬਾਰਾ ਕਲਾਨੌਰ ਦੇ ਵਾਸੀਆਂ ਨੂੰ ਇੱਕ ਮੌਕਾ ਮਿਲਿਆ ਆਪਣੀ ਵੋਟ ਦਾ ਅਧਿਕਾਰ ਕਰਨ ਦਾ। ਮੈਂ ਤੁਹਾਡੇ ਚੈਨਲ ਦੇ ਜ਼ਰੀਏ ਉਹਨਾਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਚੰਗੇ ਆਦਮੀ ਜਿਹੜੇ ਨੇ ਉਹਨਾਂ ਨੂੰ ਚੁਣ ਕੇ ਅੱਗੇ ਲੈ ਕੇ ਆਓ, ਤਾਂ ਜੋ ਕਲਾਨੌਰ ਦੀ ਡਿਵੈਲਪਮੈਂਟ ਹੋਰ ਤੇਜ਼ੀ ਨਾਲ ਆਪਾਂ ਅੱਗੇ ਵੱਧ ਸਕੀਏ। ਮੈਂ ਦੱਸਣਾ ਚਾਹਾਂਗਾ ਕਿ ਦੋ ਜਿਹੜੇ ਸਾਡੇ ਬਿਨਾਂ ਮੁਕਾਬਲਾ ਜਿਹੜੇ ਸਰਪੰਚ ਬੁਲਾਰੀਆ ਸਾਹਿਬ ਔਰ ਮੱਲੀ ਸਾਹਿਬ ਬਣ ਗਏ ਨੇ, ਤਾਂ ਚਾਰ ਜਿਹੜੇ ਸਾਡੇ ਉਮੀਦਵਾਰ ਨੇ, ਮਠਾਰੂ ਜੀ, ਗੋਰਾ ਜੀ ਤੇ ਕੁਲਵਿੰਦਰ ਕਿੰਦਾ ਜੀ ਤੇ ਵਿਪਨ ਬੇਦੀ ਜੀ, ਇਹ ਚਾਰ ਜਿਹੜੇ ਕੈਂਡੀਡੇਟ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਆ, ਇਹ ਮੈਦਾਨ 'ਚ ਆ, ਇਹਨਾਂ ਦੇ ਹੱਕ 'ਚ ਵੋਟ ਪਾਓ। ਜਿਹੜੇ ਕੋਈ ਲੋਗੋ ਲਾ ਕੇ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦਾ ਦੱਸਦੇ ਨੇ, ਉਹ ਬਿਲਕੁਲ ਮੇਰਾ ਕੋਈ ਐਸਾ ਉਮੀਦਵਾਰ ਨਹੀਂ। ਮੇਰੇ ਉਮੀਦਵਾਰ ਬੜਾ ਕਲੀਅਰ ਕੱਟ ਮੈਸੇਜ ਹੈ ਕਿ ਮੈਂ ਤੁਹਾਡੇ ਚੈਨਲ ਨਾਲ ਫਿਰ ਲੋਕਾਂ ਨੂੰ ਅਪੀਲ ਕਰਦਾ ਕਿ ਇਹਨਾਂ ਲੋਕਾਂ ਨੂੰ ਸਰਪੰਚ ਬਣਾਓਗੇ ਤਾਂ ਤੁਹਾਡੀ ਡਿਵੈਲਪਮੈਂਟ ਹੋਰ ਤੇਜ਼ੀ ਨਾਲ ਚੱਲੇਗੀ। ਬਾਕੀ ਜਿਹੜਾ ਕੁਝ ਇਹਨਾਂ ਲੋਕਾਂ ਨੂੰ ਸ਼ੰਕਾ ਕਿ ਇੱਥੇ ਕਲਾਨੌਰ 'ਚ ਕੁਝ ਨਹੀਂ ਹੋਣਾ, ਪ੍ਰਸ਼ਾਸਨ ਨੂੰ ਸਖਤ ਹਦਾਇਤਾਂ ਦਿੱਤੀਆਂ ਨੇ ਕਿ ਬਾਹਰੀ ਬੰਦਾ ਕੋਈ ਨਹੀਂ ਐਂਟਰ ਕਰੇਗਾ। ਜੇ ਕੋਈ ਬਾਹਰੀ ਬੰਦਾ ਐਂਟਰ ਕਰ ਗਿਆ ਤਾਂ ਫੜਿਆ ਗਿਆ ਤਾਂ ਉਹਦੇ ਤੇ ਕਾਰਵਾਈ ਕਰਾਂਗਾ। ਤਾਂ ਕਲਾਨੌਰ ਦੇ ਜਿਹੜੇ ਵਾਸੀ ਨੇ, ਉਹਨਾਂ ਨੂੰ ਮੈਂ ਆਪ ਕਹਿੰਦਾ ਕਿ ਆਪਣੀ ਇੱਕ ਇੱਕ ਕੀਮਤੀ ਵੋਟ ਪਾ ਕੇ ਆਪਣੀ ਮਰਜ਼ੀ
ਦੀ ਕਿਰਪਾ ਹੋਏਗੀ। ਮੈਂ ਸਾਰੇ ਹੀ ਕਲਾਨੌਰ ਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਆਪਣਾ ਜਿਹੜਾ ਵੋਟ ਦਾ ਇਸਤੇਮਾਲ ਆ ਉਹ ਕਰੋ ਤੇ ਅਸੀਂ ਸ਼ਹਿਰ ਦੀ ਸੁੰਦਰਤਾ ਨੂੰ ਬਰਕਰਾਰ ਰੱਖਣ ਵਾਸਤੇ ਤਤਪਰ ਤਿਆਰ ਹਾਂ। ਸਰਕਾਰ ਦੇ ਵਿੱਚ ਬੈਠੇ ਹਾਂ, ਵਧੀਆ ਕਰਾਂਗੇ। ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਆਪਣੇ ਵੋਟ ਦਾ ਇਸਤੇਮਾਲ ਕਰਕੇ ਸਾਨੂੰ ਤਾਕਤ ਬਖਸ਼ੋ। ਅਸੀਂ ਲੋਕਾਂ ਤੱਕ ਸਰਕਾਰ ਦੀਆਂ ਸਕੀਮਾਂ ਪਹੁੰਚਾਉਣ ਵਾਸਤੇ ਤਿਆਰ ਬਰ ਤਿਆਰ ਬੈਠੇ ਹਾਂ, ਕਿਉਂਕਿ ਇਲੈਕਸ਼ਨ ਦੇਖੋ ਬੜੇ ਟਾਈਮ ਬਾਅਦ ਹੋਇਆ ਵਾ, 12 ਸਾਲ ਬਾਅਦ ਇਲੈਕਸ਼ਨ ਹੋ ਰਿਹਾ ਵਾ, ਤੇ ਇਸ ਕਰਕੇ ਅਸੀਂ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਤੁਹਾਡਾ ਇੱਕ ਇੱਕ ਕੀਮਤੀ ਵੋਟ ਜਿਹੜਾ ਵਾ, ਮੇਰਾ ਚੋਣ ਨਿਸ਼ਾਨ ਲੈਟਰ ਬਾਕਸ ਆ, ਮੇਰੇ ਲੈਟਰ ਬਾਕਸ ਦੇ ਨਿਸ਼ਾਨ ਤੇ ਮੋਹਰ ਲਾ ਕੇ ਮੈਨੂੰ ਮਜ਼ਬੂਤ ਕਰੋ ਤਾਂ ਜੋ ਸ਼ਹਿਰ ਦੀ ਮੈਂ ਸੇਵਾ ਕਰਨ ਵਾਸਤੇ ਹਾਜ਼ਰ ਰਵਾਂ। ਮੇਰੇ ਦੁਆਰ ਤੁਹਾਡੇ ਵਾਸਤੇ 24 ਘੰਟੇ ਖੁੱਲੇ ਨੇ, ਮੇਰੇ ਘਰ ਜਦੋਂ ਮਰਜ਼ੀ ਆਓ, ਤੁਹਾਡੇ ਵਾਸਤੇ ਮੈਂ ਸੇਵਾ ਵਾਸਤੇ ਹਾਜ਼ਰ ਹਾਂ।
ਬਿਲਕੁਲ ਜੀ, ਮੇਰੇ ਨਾਲ ਸਰਦਾਰ ਹਰਦੀਪ ਸਿੰਘ ਮਠਾੜੂ ਜੀ ਵੀ ਮੌਜੂਦ ਨੇ। ਮਠਾੜੂ ਸਾਹਿਬ, ਕਿਵੇਂ ਦਾ ਮਾਹੌਲ ਹੈ ਤੁਹਾਡੇ ਗ੍ਰਹਿ ਵਿਖੇ ਆਏ ਆ, ਬੜਾ ਕਾਫੀ ਟੈਂਟ ਵਗੈਰਾ ਲੱਗੇ ਨੇ, ਯਾਨੀ ਕਿ ਸਰਪੰਚੀ ਦੇ ਪੂਰੇ ਰੌਣਕਾਂ ਛਾਈਆਂ ਹੋਈਆਂ ਤੁਹਾਡੇ ਚਿਹਰੇ ਤੇ ਵੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਦੀਪ ਸਿੰਘ ਮਠਾਰੂ, ਉਮੀਦਵਾਰ ਸਰਪੰਚੀ ਦਾ ਮੋਜੋਵਾਲ ਤੋਂ। ਮੇਰੇ ਤੇ ਆਮ ਆਦਮੀ ਪਾਰਟੀ ਨੇ ਬਹੁਤ ਵੱਡਾ ਵਿਸ਼ਵਾਸ ਕੀਤਾ ਹੈ ਤੇ ਮੈਨੂੰ ਸਰਪੰਚੀ ਵਾਸਤੇ ਉਮੀਦਵਾਰ ਐਲਾਨਿਆ ਗਿਆ ਹੈ। ਵੇਖੋ, ਮੈਂ ਤੇ ਜਿੱਥੇ ਵੀ ਵੋਟਾਂ ਮੰਗਣ ਗਿਆ ਵਾਂ, ਲੋਕਾਂ ਨੇ ਹੱਥਾਂ 'ਚ ਚੁੱਕਿਆ, ਵਧਾਈਆਂ ਵੀ ਦਿੱਤੀਆਂ ਨੇ, ਪਰ ਅਸੀਂ ਇਹਦਾ ਫੈਸਲਾ ਜਿਹੜਾ ਵਾ 18 ਤਰੀਕ ਨੂੰ ਕਰਾਂਗੇ। ਲੋਕਾਂ ਵੱਲੋਂ ਫੈਸਲਾ ਦਿੱਤਾ ਗਿਆ ਵਾ, ਪਰ ਫਿਰ ਵੀ ਅਸੀਂ ਹੱਥ ਜੋੜ ਕੇ ਆਪਣੇ ਵੀਰਾਂ ਭਰਾਵਾਂ ਨੂੰ ਬੇਨਤੀ ਕਰਨੇ ਆ, ਠੰਡ ਬੇਸ਼ੱਕ ਇੰਨੀ ਹੈ, ਠੀਕ ਹੈ, ਫਿਰ ਵੀ ਜਿਹੜੇ ਇਲੈਕਸ਼ਨ ਦੀ ਗਰਮੀ ਹੈ ਉਹ ਪੂਰੀ ਛਾਈ ਹੋਈ ਹੈ। ਮੈਂ ਹੱਥ ਜੋੜ ਕੇ ਬੇਨਤੀ ਕਰਨਾ ਵਾ, 18 ਤਰੀਕ ਵਾਲੇ ਦਿਨ ਟਰੈਕਟਰ ਚੋਣ ਨਿਸ਼ਾਨ ਮੋਜੋਵਾਲ ਪੰਚਾਇਤ ਤੋਂ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਣੀ ਵੋਟ ਦਾ ਇਸਤੇਮਾਲ ਕਰਕੇ ਮੈਨੂੰ ਕਾਮਯਾਬ ਕਰੋ, ਤਾਂ ਕਿ ਉੱਪਰ ਸਰਕਾਰ ਸਾਡੀ ਹੈ ਆਮ ਆਦਮੀ ਪਾਰਟੀ ਦੀ, ਅਸੀਂ ਆਪਣਾ ਜਿਹੜਾ 13 ਸਾਲ ਤੋਂ ਵਿਕਾਸ ਰੁਕਿਆ ਸੀ ਉਹ ਕਰਵਾ ਸਕੀਏ ਅਤੇ ਇਹਦੇ ਵਿੱਚ ਕੋਈ ਰੁਕਾਵਟ ਨਾ ਆਵੇ। ਇਹ ਤਾਂ ਹੀ ਹੋਏਗਾ ਜੇ ਤੁਸੀਂ ਵੋਟਾਂ ਪਾ ਕੇ ਮੈਨੂੰ ਕਾਮਯਾਬ ਕਰੋਗੇ। ਮੈਂ ਫਿਰ ਇੱਕ ਵਾਰੀ ਹੱਥ ਜੋੜ ਕੇ ਆਪਣੇ ਸਾਰੇ ਭੈਣ ਭਰਾਵਾਂ ਨੂੰ ਮੋਜੋਵਾਲ ਪੰਚਾਇਤ ਤੋਂ ਅਪੀਲ ਕਰਦਾ ਵਾਂ, ਹਰ ਕੋਈ ਆਪਣੀ ਵੋਟ ਦਾ ਇਸਤੇਮਾਲ ਕਰੇ ਤਾਂ ਜੋ ਮੈਨੂੰ ਵੀ ਮਹਾਰਾਜ ਤਾਕਤ ਬਖਸ਼ੇ ਇੱਥੋਂ ਦੀ ਡਿਵੈਲਪਮੈਂਟ ਕਰਾਉਣ ਦਾ, ਵਿਕਾਸ ਕਰਾਉਣ ਦਾ। ਤੇ ਆਪਣਾ 18 ਤਰੀਕ ਨੂੰ ਮੇਰਾ ਚੋਣ ਨਿਸ਼ਾਨਾ ਟਰੈਕਟਰ, ਮੋਜੋਵਾਲ ਪੰਚਾਇਤ ਤੋਂ ਵੋਟ ਪਾ ਕੇ ਕਾਮਯਾਬ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਤਸਵੀਰਾਂ ਦੇਖ ਸਕਦੇ, ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਤਸਵੀਰਾਂ ਦਿਖਾ ਦਿੱਤੇ ਜਾਣ। ਕਲਾਨੌਰ ਜਿਹੜੀ ਪੰਚਾਇਤ ਦੇ ਵਿੱਚ ਪੂਰਾ ਵਿਆਹ ਵਾਲਾ ਮਾਹੌਲ ਬਣਿਆ ਇੱਥੇ ਇਲੈਕਸ਼ਨ ਨੂੰ ਲੈ ਕੇ। ਤੁਸੀਂ ਦੇਖ ਰਹੇ ਹੋ Dainik Savera ਟੀਵੀ, ਕਲਾਨੌਰ।